ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾਏ Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਪੰਜਾਬ ਦੇ ਉੱਪਰ ਇੱਕ ਧੁੰਦ ਦਾ ਅਲਰਟ ਜਾਰੀ ਹੋਇਆ ਤੇ ਤਾਜ਼ਾ ਅਲਰਟ ਕੀ ਹੈ, ਮੌਸਮ ਵਿਭਾਗ ਵੱਲੋਂ ਕਿਸ ਕਿਸ ਜ਼ਿਲ੍ਹੇ ਦੇ ਲਈ ਅਲਰਟ ਜਾਰੀ ਕੀਤਾ ਗਿਆ ਤੇ ਕਦੋਂ ਤੋਂ ਕਦੋਂ ਤੱਕ ਇਹ ਅਲਰਟ ਰਹੇਗਾ ਤੇ ਕਿਹੜੇ ਜ਼ਿਲ੍ਹਿਆਂ ਨੂੰ ਖਾਸ ਤੌਰ ਤੇ ਇਸ ਅਲਰਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਉੱਪਰ ਸੰਘਣੀ ਧੁੰਦ ਦਾ ਮੌਸਮ ਫਿਲਹਾਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਬਣਦੀ ਉਮੀਦ ਇਹੀ ਹੈ ਕਿ ਲਗਾਤਾਰ ਪੰਜਾਬ ਦੇ ਉੱਪਰ ਧੁੰਦ ਦੇ ਹਾਲਾਤ ਬਰਕਰਾਰ ਨੇ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਧੁੰਦ ਦੇ ਹਾਲਾਤ ਕਿਵੇਂ ਦੇ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਲਗਾਤਾਰ ਪ੍ਰਾਪਤ ਹੁੰਦੀਆਂ ਰਹਿਣ ਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਜਿਵੇਂ ਕਿ ਤੁਹਾਨੂੰ ਪਹਿਲੇ ਦੱਸ ਚੁੱਕੇ ਸੀ ਕਿ ਸਤਾਰਾਂ, ਅਠਾਰਾਂ ਤੇ ਉੱਨੀ ਤਰੀਕ ਨੂੰ ਲਗਾਤਾਰ ਮੌਸਮ ਵਿਭਾਗ ਵੱਲੋਂ ਧੁੰਦ ਦਾ ਅਲਰਟ ਜਾਰੀ ਹੋਇਆ। ਕਾਫੀ ਸੰਘਣੀ ਧੁੰਦ ਪੈਣ ਦੇ ਚਾਂਸ ਨੇ, ਜਿਸ ਦੇ ਮੱਦੇਨਜ਼ਰ ਸਾਨੂੰ ਹੁਣ ਇਸ ਸਮੇਂ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਧੁੰਦ ਬਣੀ ਹੋਈ ਦਿਖਾਈ ਦੇ ਰਹੀ ਹੈ। ਸੂਰਜ ਨਾ ਮਾਤਰ ਦੇ ਬਰਾਬਰ ਨਿਕਲ ਰਿਹਾ ਤੇ ਜਿੱਥੇ ਨਿਕਲ ਵੀ ਰਿਹਾ ਤਾਂ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਹੀ ਦੇਖਣ ਨੂੰ ਮਿਲ ਰਿਹਾ ਹੈ। ਅਗਰ ਗੱਲ ਕੀਤੀ ਜਾਵੇ ਤਾਂ ਅਲਰਟ ਦੀ, ਹੁਣ ਅਲਰਟ ਦੇਖ ਲੈਂਦੇ ਕੀ ਜਾਰੀ ਹੋਇਆ ਜੀ। ਤੁਹਾਡੇ ਸਾਹਮਣੇ ਅਲਰਟ ਦੇਖ ਰਹੇ ਹੋ ਜੀ ਕਿ ਇਹ ਅਲਰਟ ਜਿਹੜਾ ਖਾਸ ਤੌਰ ਤੇ ਪੰਜਾਬ ਦੇ ਪੱਛਮੀ ਇਲਾਕੇ ਤੋਂ ਸ਼ੁਰੂ ਹੁੰਦਾ ਹੋਇਆ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ ਤੋਂ ਕਵਰ ਕਰਦਾ ਹੋਇਆ ਸਾਰੀ ਪਾਕਿਸਤਾਨ ਵਾਲੀ ਬੈਲਟ ਅਤੇ ਨਾਲ ਲੱਗਦੀ ਇਹ ਦੁਆਬੇ ਤੱਕ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਆਲਮੋਸਟ ਪੰਜਾਬ ਦਾ ਸੱਤਰ ਪਰਸੈਂਟ ਹਿੱਸਾ ਕਵਰ ਹੋ ਚੁੱਕਿਆ, ਜਿਸ ਦੇ ਮੱਦੇਨਜ਼ਰ ਪੂਰੇ ਪੰਜਾਬ ਦੇ ਵਿੱਚ ਆਪਾਂ ਕਹਿ ਲਈਏ ਤਾਂ ਹਲਕੇ ਤੋਂ ਦਰਮਿਆਨੀ ਧੁੰਦ ਦੇਖਣ ਨੂੰ ਮਿਲ ਰਹੀ ਹੈ। ਕਾਫੀ ਜ਼ਿਆਦਾ ਮਾੜੇ ਹਾਲਾਤ ਬਣੇ ਹੋਏ ਨੇ ਧੁੰਦ ਦੇ, ਸ਼ੀਤ ਲਹਿਰ ਵੀ ਚੱਲ ਰਹੀ ਹੈ, ਹਵਾ ਲਗਾਤਾਰ ਪੱਛਮ ਦਿਸ਼ਾ ਤੋਂ ਚੱਲਣ ਦੇ ਕਾਰਨ ਤਾਪਮਾਨ ਜਿਹੜੇ ਨੇ ਉਹ ਕਾਫੀ ਥੱਲੇ ਆ ਚੁੱਕੇ ਨੇ, ਜਿਸ ਦੇ ਨਾਲ ਠੰਡ ਦੇ ਹਾਲਾਤ ਪੰਜਾਬ ਦੇ ਉੱਪਰ ਬਹੁਤ ਜ਼ਿਆਦਾ ਬਣ ਚੁੱਕੇ ਨੇ। ਕਾਫੀ ਬੁਰੇ ਹਾਲਾਤ ਜਿਹਨੂੰ ਕਹਿ ਦਈਏ ਠੰਡ ਦੇ, ਉਹ ਇਸ ਟਾਈਮ ਪੰਜਾਬ ਦੇ ਉੱਪਰ ਦੇਖਣ ਨੂੰ ਮਿਲ ਰਹੇ ਨੇ। ਗੱਲ ਕੀਤੀ ਜਾਵੇ ਤਾਂ ਇਹ ਅਲਰਟ ਜਿਹੜਾ ਲਗਾਤਾਰ ਸਾਨੂੰ ਉੱਨੀ ਤਰੀਕ ਤੱਕ ਦੇਖਣ ਨੂੰ ਮਿਲਿਆ, ਜਿਸ ਦੇ ਨਾਲ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹੇ ਹੀ ਕਵਰ ਹੁੰਦੇ ਦਿਖਾਈ ਦੇ ਰਹੇ ਨੇ, ਪਰ ਮੀਂਹ ਦੀ ਸੰਭਾਵਨਾ ਨਾ ਮਾਤਰ ਹੋਣ ਦੇ ਕਾਰਨ ਕੋਈ ਇਸ ਠੰਡ ਤੋਂ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ, ਕਿਉਂਕਿ ਇਹ ਜਿਹੜੀ ਠੰਡ ਹੁੰਦੀ ਹੈ, ਜਿਹੜਾ ਧੁੰਦ ਧੁੰਦ ਹੁੰਦੀ ਹੈ, ਇਹ ਕਿਤੇ ਨਾ ਕਿਤੇ ਮੀਂਹ ਤੋਂ ਸਾਫ਼ ਹੋ ਜਾਂਦੀ ਹੈ, ਪਰ ਕਿਸੇ ਤਰੀਕੇ ਦੀ ਉਮੀਦ ਸਾਨੂੰ ਹੁਣ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਪਰ ਅਗਰ ਕੋਈ ਨਵਾਂ ਅਲਰਟ ਜਾਰੀ ਹੁੰਦਾ, ਸਭ ਤੋਂ ਪਹਿਲਾਂ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਬਾय Saminder ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।